ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਅੱਜ ਵਿਚਾਰ ਕਰਾਂਗੇ, ਜੋ ਲੋਕ ਆਪਣੇ ਦੁੱਖਾਂ ਕਰਕੇ ਬਹੁਤ ਦੁਖੀ, ਬਹੁਤ ਜ਼ਿਆਦਾ ਦੁਖੀ, ਜਿਨ੍ਹਾਂ ਨੂੰ ਲੱਗਦਾ ਹੈ ਵੀ ਮੈਂ ਹੀ ਦੁਖੀ ਹਾਂ, ਮੇਰੇ ਤੋਂ ਜ਼ਿਆਦਾ ਸੰਸਾਰ ਦੁਨੀਆ ਵਿੱਚ ਕੋਈ ਬੰਦਾ ਨਹੀਂ ਹੈ ਜਿਹੜਾ ਇਤਨਾ ਦੁਖੀ ਹੋ। ਕਿਉਂਕਿ ਕਈ ਵਾਰੀ ਬੰਦਾ ਸੋਚਦਾ ਵੀ ਮੈਂ ਬੜਾ ਦੁਖੀ ਹਾਂ, ਦੂਜੇ ਕਿਤਨੇ ਸੁਖੀ ਹਨ। ਉਹਨਾਂ ਵਾਸਤੇ ਇਹ ਬੜੀ ਪਿਆਰੀ ਵਿਚਾਰ ਹੈ ਅੱਜ ਦੀ, ਧਿਆਨ ਦੇ ਕੇ ਸੁਣਿਆ ਜੇ। ਹੋਇਆ ਕਿ ਇੱਕ ਕਹਾਣੀ ਹੈ, ਕਹਿੰਦੇ ਨੇ ਇੱਕ ਬੰਦਾ ਬੜਾ ਦੁਖੀ, ਉਹ ਇਹੀ ਸੋਚਦਾ ਵੀ ਮੇਰੇ ਵਰਗਾ ਦੁਖੀ ਕੋਈ ਬੰਦਾ ਦੁਨੀਆ ਤੇ ਨਹੀਂ ਜਿੰਨਾ ਮੈਂ ਦੁਖੀ। ਰੱਬ ਨੂੰ ਲਾਂਭੇ ਵੀ ਦਿੰਦਾ, ਐ ਪ੍ਰਮਾਤਮਾ, ਐ ਖੁਦਾ, ਮੈਨੂੰ ਹੀ ਇੰਨੇ ਦੁੱਖ ਕਿਉਂ ਦਿੱਤੇ, ਮੈਂ ਹੀ ਇੰਨਾ ਦੁਖੀ ਕਿਉਂ ਹਾਂ ਧਰਤੀ ਤੇ ਦੁਨੀਆ ਤੇ। ਆ ਬਾਕੀ ਲੋਕ ਵੇਖੋ ਕਿੰਨੇ ਸੁਖੀ ਹਨ, ਮੇਰਾ ਗਵਾਂਢੀ ਕਿੰਨਾ ਸੁਖੀ ਹੈ। ਕਈ ਵਾਰੀ ਆਪਾਂ ਵੀ ਸੋਚਦੇ ਹਾਂ, ਇੱਕ ਗੱਲ ਹੋਰ ਸੋਚਦੇ ਹਾਂ ਕਈ ਵਾਰੀ ਵੀ ਮੈਂ ਗੁਰਦੁਆਰੇ ਵੀ ਜਾਵਾਂ, ਮੰਦਰ ਮਸੀਤ ਵੀ ਜਾਂਦਾ ਰੋਜ਼, ਮੈਂ ਰੱਬ ਦਾ ਨਾਮ ਵੀ ਜਪਦਾ, ਪੁੰਨ ਦਾਨ ਵੀ ਕਰਦਾ, ਮੈਂ ਫੇਰ ਵੀ ਇੰਨਾ ਦੁਖੀ। ਤੇ ਆ ਜਿਹੜੇ ਦੂਜੇ ਲੋਕ ਹਨ, ਨਾ ਗੁਰਦੁਆਰੇ ਮੰਦਰ ਮਸੀਤ ਜਾਣ, ਨਾ ਪੁੰਨ ਦਾਨ ਕਰਨ, ਅੱਤ ਦੇ ਰੱਜ ਕੇ ਕੰਜੂਸ ਹਨ। ਇਹ ਪਰਮਾਤਮਾ ਇਹਨਾਂ ਨੂੰ ਫੇਰ ਵੀ ਇੰਨਾ ਦਿੱਤਾ, ਇਹ ਫੇਰ ਵੀ ਇੰਨੇ ਸੁਖੀ ਹਨ, ਮੈਂ ਬੜਾ ਦੁਖੀ ਹਾਂ। ਹੋਇਆ ਕਿ ਜੋ ਬੰਦਾ ਲਾਂਭੇ ਦਿੰਦਾ ਰਿਹਾ ਕਰੇ ਪਰਮਾਤਮਾ ਨੂੰ, ਰੱਬ ਨੂੰ ਰੋਜ਼ ਲਾਂਭੇ, ਮੈਂ ਬੜਾ ਦੁਖੀ, ਮੈਂ ਬੜਾ ਦੁਖੀ। ਰੱਬ ਦੀ ਐਸੀ ਨੇਤ, ਰੱਬ ਨੇ ਕੌਤਕ ਕੀਤਾ ਇੱਕ, ਉਹਦੇ ਨਾਲ ਇੱਕ ਖੇਡ ਖੇਡੀ ਬੰਦੇ ਨਾਲ ਜੀ। ਸੁਣਿਓ, ਇਹ ਖੇਡ ਸੁਣ ਕੇ ਹੋ ਸਕਦਾ ਕਈਆਂ ਨੂੰ ਲੱਗੇ ਵੀ ਮੈਂ ਇਤਨਾ ਦੁਖੀ ਨਹੀਂ ਜਿਤਨੇ ਜ਼ਿਆਦਾ ਦੁਖੀ ਲੋਕ ਹਨ, ਮੇਰੇ ਤੋਂ ਵੀ ਦੁਖੀ ਬੈਠੇ ਹਨ। ਧਿਆਨ ਦੇਣਾ। ਰੱਬ ਨੇ ਉਹਦੇ ਨਾਲ ਖੇਡ ਕੀ ਖੇਡੀ, ਇੱਕ ਰਾਤ ਉਹ ਸੁੱਤਾ, ਸੁੱਤੇ ਪਏ ਨੂੰ ਸੁਪਨਾ ਆਉਂਦਾ, ਸੁੱਤੇ ਪਏ ਨੂੰ ਸੁਪਨਾ ਆਉਂਦਾ ਤੇ ਸੁਪਨੇ ਦੇ ਵਿੱਚ ਨਾ ਉਹਦੇ ਘਰ ਦੇ ਨੇੜੇ ਇੱਕ ਮਸੀਤ ਹੈ, ਉਹ ਮਸੀਤ ਵਿੱਚੋਂ ਅਨਾਉਂਸਮੈਂਟ ਹੁੰਦੀ ਹੈ। ਜਿਵੇਂ ਆਪਣੇ ਗੁਰਦੁਆਰਿਆਂ ਵਿੱਚੋਂ ਮਸੀਤ, ਮੰਦਰਾਂ ਵਿੱਚੋਂ ਕਈ ਵਾਰੀ ਅਨਾਉਂਸਮੈਂਟ ਹੁੰਦੀ ਹੈ ਨਾ, ਗੁਰਦੁਆਰੇ ਚੋਂ ਅਨਾਉਂਸਮੈਂਟ ਹੁੰਦੀ ਹੈ, ਉਹ ਅਨਾਉਂਸਮੈਂਟ ਹੁੰਦੀ ਹੈ ਤੇ ਸੁਪਨਾ ਹੈ ਉਹਦਾ, ਉਹ ਸੁਣਦਾ ਅਨਾਉਂਸਮੈਂਟ ਤੇ ਅਨਾਉਂਸਮੈਂਟ ਵਿੱਚ ਕਿਹਾ ਜਾਂਦਾ ਹੈ ਵੀ ਜਿਸ ਬੰਦੇ ਨੂੰ ਲੱਗਦਾ ਨਾ ਮੈਂ ਬੜਾ ਦੁਖੀ ਹਾਂ, ਉਹ ਇਸ ਤਰ੍ਹਾਂ ਕਰੋ, ਆਪਣੇ ਦੁੱਖਾਂ ਦੀ ਇੱਕ ਪੰਡ ਬੰਨੋ ਆਪਣੇ ਦੁੱਖਾਂ ਦੀ ਪੰਡ ਬੰਨ੍ਹ ਕੇ, ਸਾਰੇ ਦੁੱਖ ਉਹਦੇ ਵਿੱਚ ਪਾ ਕੇ, ਆਪਣੀਆਂ ਤਕਲੀਫਾਂ, ਟੈਨਸ਼ਨਾਂ ਸਾਰਾ ਕੁਝ ਉਹਦੇ ਵਿੱਚ ਪਾ ਕੇ, ਦੁੱਖ ਪਾ ਕੇ, ਦੁੱਖਾਂ ਦੀ ਗੰਢੜੀ ਮਸੀਤ ਵਿੱਚ ਰੱਖ ਜਾਓ। ਪਰ ਇੱਕ ਸ਼ਰਤ ਹੈ। ਕਹਿੰਦੇ ਨੇ ਸ਼ਰਤ ਹੈ ਵੀ ਆਪਣੀ ਪੰਡ ਰੱਖ ਜਾਓ, ਹੋਰ ਕੋਈ ਇੱਥੋਂ ਪੰਡ ਲੈ ਜਾਓ, ਮਤਲਬ ਕਿ ਲੈਣ ਦੇਣ ਕਰ ਲਓ, ਆਪਣੀ ਲੈ ਜਾਓ। ਦੂਜੇ ਬੰਦੇ ਦੀ ਲੱਗਦਾ ਨਾ ਤੁਹਾਨੂੰ ਵੀ ਇਹ ਬੰਦਾ ਸੁਖੀ ਹੈ ਜ਼ਿਆਦਾ, ਇਹ ਬੰਦਾ ਮੇਰੇ ਤੋਂ ਸੁਖੀ ਕਈ ਵਾਰ ਲੱਗਦਾ, ਜਾਂ ਕੋਈ ਵੀ ਪੰਡ ਤੁਹਾਨੂੰ ਸਹੀ ਲੱਗੇ ਆਪਣੀ ਰੱਖ ਜਾਓ, ਦੂਜੇ ਦੀ ਲੈ ਜਾਓ। ਇਸ ਤਰ੍ਹਾਂ ਅਨਾਉਂਸਮੈਂਟ ਹੋਈ। ਉਹ ਬੰਦੇ ਨੇ ਸੁਣੀ, ਕੰਨਾਂ 'ਚ ਪਈ, ਭੱਜਿਆ। ਧਿਆਨ ਦੇਣਾ ਜਿਹਦਾ ਸੁਪਨਾ ਹੈ, ਸੁਪਨੇ ਵਿੱਚ ਹੋ ਰਿਹਾ। ਆਪਣੇ ਦੁੱਖਾਂ ਨੂੰ ਪਾਇਆ ਇੱਕ ਪੰਡ ਦੇ ਵਿੱਚ, ਕਹਾਣੀ ਹੈ ਸਮਝਾਉਣ ਵਾਸਤੇ। ਉਹ ਸਾਰੇ ਦੁੱਖਾਂ ਦੀ ਪੰਡ ਭਰੀ ਤੇ ਮਸੀਤ ਵਿੱਚ ਪਹੁੰਚ ਗਿਆ। ਪਹੁੰਚ ਗਿਆ, ਜਾ ਕੇ ਆਪਣੀ ਪੰਡ ਰੱਖੀ ਇੱਕ ਪਾਸੇ ਤੇ ਦੇਖਦਾ ਹੁਣ ਇਹਨਾਂ ਚੋਂ ਛੋਟੀ ਕਿਹੜੀ ਹੈ ਸਾਰਿਆਂ ਤੋਂ। ਲੱਭਣ ਲੱਗਾ ਨਾ ਵੀ ਆਪਣੀ ਪੰਡ ਤੋਂ ਛੋਟੀ ਵੇਖਾਂ, ਉਹਦੇ ਵਿੱਚ ਦੁੱਖ ਘੱਟ ਹੋਣਗੇ। ਦਿਖੀ ਜੀ ਇੱਕ ਇੱਕ ਦਿਖਾਈ ਦਿੱਤੀ ਵੀ ਮੇਰੀ ਪੰਡ ਤੋਂ ਛੋਟੀ ਹੈ। ਚੱਕ ਲਿਆ ਜੀ, ਚੱਕ ਕੇ ਤੁਰ ਪਿਆ। ਤੇ ਜਦੋਂ ਤੁਰਿਆ ਨਾ, ਦੋ ਚਾਰ ਕਦਮ ਤੁਰਿਆ ਤੇ ਮਨ 'ਚ ਖਿਆਲ ਆਇਆ, ਮਨਾ ਕਿਤੇ ਇਹਦੇ 'ਚ ਜ਼ਿਆਦਾ ਦੁੱਖ ਹੀ ਨਾ ਹੋ, ਜਿਹੜੀ ਮੇਰੇ ਵਾਲੀ ਪੰਡ ਹੈ ਉਹਦੇ ਤੋਂ ਜ਼ਿਆਦਾ ਦੁੱਖ ਨਾ ਨਿਕਲ ਆਉਣ। ਫਿਰ ਚੱਲ ਪਿਆ, ਮਨ 'ਚ ਵਿਚਾਰ ਕਰਕੇ ਨਾ ਵੀ ਮੇਰੇ ਵਾਲੀ ਭਾਰੀ ਵੀ ਤੇ ਹੈ, ਵੱਡੀ ਵੀ ਹੈ, ਇਹ ਛੋਟੀ ਹੈ, ਇਹਦੇ 'ਚ ਦੁੱਖ ਘੱਟ ਹੋਣਗੇ। ਚੱਲਿਆ, ਦਸ ਕਦਮ ਚੱਲਿਆ, ਫਿਰ ਰੁਕ ਗਿਆ। ਫਿਰ ਮਨ 'ਚ ਖਿਆਲ ਪਤਾ ਕੀ ਆਉਂਦਾ, ਕਹਿੰਦਾ ਮਨਾ ਇਹਦੇ 'ਚ ਭਿਆਨਕ ਭਿਆਨਕ ਦੁੱਖ ਹੋਏ। ਫੇਰ ਮਨ ਨੇ ਨਾ ਵਿਚਾਰ ਕੀਤੀ, ਮੁੱਕਦੀ ਗੱਲ ਕਰੀਏ, ਮਨ ਨੇ ਵਿਚਾਰ ਕੀਤੀ, ਮਨਾ ਤੇਰੀ ਜਿਹੜੀ ਪੰਡ ਹੈ ਨਾ, ਤੇਰੇ ਜਿਹੜੇ ਦੁੱਖ ਹਨ, ਤੂੰ ਉਹਨਾਂ ਤੋਂ ਚੰਗੀ ਤਰ੍ਹਾਂ ਜਾਣੂ ਹੈ ਵੀ ਕਿੰਨਾ ਕੁ ਦੁੱਖ ਹੈ, ਕਿੰਨੀਆਂ ਕੁ ਤਕਲੀਫਾਂ ਹਨ। ਤੇ ਉਹ ਆਪਣੇ ਦੁੱਖ ਤੋਂ ਜਾਣੂ ਹੋਣ ਕਰਕੇ ਕੰਮ ਚੱਲਦਾ ਪਿਆ ਹੈ, ਸਮਾਂ ਨਿਕਲੀ ਜਾਂਦਾ ਵੀ ਇੰਨਾ ਕੁ ਦੁੱਖ ਹੈ, ਇੰਨਾ ਕੁ ਕੁਝ ਕਰਕੇ ਮੇਰਾ ਦੁੱਖ ਘਟ ਜਾਂਦਾ ਹੈ, ਮਿਟ ਜਾਂਦਾ ਹੈ। ਹਰੇਕ ਬੰਦੇ ਦਾ ਆਪਣਾ ਆਪਣਾ ਦੁੱਖ ਹੈ ਜੀ, ਵੀ ਆਹ ਕਰਕੇ ਮੇਰਾ ਦੁੱਖ ਘਟ ਜਾਂਦਾ, ਇੱਥੇ ਸਕੂਨ ਮਿਲਦਾ, ਇੱਥੇ ਖੁਸ਼ੀ ਮਿਲਦੀ। ਵੀ ਮੁੱਕਦੀ ਗੱਲ ਆਪਣੇ ਦੁੱਖਾਂ ਦਾ ਤੇ ਪਤਾ ਹੈ, ਤੇ ਇਹਦੇ ਵਿੱਚੋਂ ਜਿਹਦੀ ਪੰਡ ਲੈ ਕੇ ਚੱਲਿਆ ਭਲਿਆ, ਜੇ ਉਹ ਦੁੱਖ ਨਿਕਲੇ ਜਿਨ੍ਹਾਂ ਦਾ ਇਲਾਜ ਹੀ ਕੋਈ ਨਹੀਂ, ਫਿਰ ਕੀ ਕਰੇਗਾ?
ਇਸ ਕਰਕੇ ਆਪਣੀ ਪੰਡ ਹੀ ਸਹੀ ਹੈ। ਪਿੱਛੇ ਮੁੜਿਆ, ਦੌੜ ਕੇ ਗਿਆ, ਉਹ ਪੰਡ ਨੂੰ ਉੱਥੇ ਹੀ ਰੱਖਿਆ ਤੇ ਆਪਣੇ ਵਾਲੀ ਚੁੱਕ ਕੇ ਤੁਰ ਪਿਆ। ਕਹਿੰਦਾ ਜਿਹੜੇ ਮੇਰੇ ਦੁੱਖ ਹਨ ਨਾ, ਮੈਂ ਜਾਣੂ ਤਾਂ ਹਾਂ ਵੀ ਇਹ ਕਿੰਨੇ ਕੁ ਦੁੱਖ ਹਨ ਤੇ ਕਿਸ ਤਰ੍ਹਾਂ ਇਹਨਾਂ ਦਾ ਇਲਾਜ ਹੋਣਾ ਹੈ। ਦੂਜੇ ਦੇ ਦੁੱਖ ਦਾ ਤੇ ਪਤਾ ਵੀ ਨਹੀਂ ਇਲਾਜ ਕਿਵੇਂ ਹੋਣਾ ਹੈ। ਇਸ ਕਰਕੇ ਮਨਾ ਆਹੀ ਠੀਕ ਹੈ। ਇਸ ਕਰਕੇ ਭਾਈ ਜਿਹੜੇ ਆਪਣੇ ਦੁੱਖਾਂ ਕਰਕੇ ਜ਼ਿਆਦਾ ਦੁਖੀ ਹਨ, ਇਹ ਨਾ ਸੋਚੋ ਮੈਂ ਦੁਖੀ ਹਾਂ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ, ਬਾਲੀ ਰੋਵੈ ਨਾਹੇ ਪਧਾਰ, ਨਾਨਕ ਦੁਖੀਆ ਸਭ ਸੰਸਾਰ। ਇੱਥੇ ਸਾਰੇ ਹੀ ਦੁਖੀ ਹਨ, ਦੁੱਖ ਸਭ ਕੋਲ ਹੈ। ਤੇ ਪਿਆਰੋ, ਜੇ ਦੁੱਖ ਨਾ ਨਾ ਹੋਵੇ ਰੱਬ ਨੂੰ ਕੋਈ ਨਾ ਪੁੱਛੇ। ਹੁਣ ਵੀ ਇੰਨੀ ਮਾੜੀ ਹਾਲਤ ਹੈ ਇਨਸਾਨ ਦੀ, ਰੱਬ ਨੂੰ ਪੁੱਛਦਾ ਤੇ ਹਲੇ ਵੀ ਨਹੀਂ। ਗਿਣਤੀ ਦੇ ਲੋਕ ਹਨ ਜਿਹੜੇ ਇੱਕ ਮਨ ਇੱਕ ਚਿੱਤ ਕਰਕੇ ਧਿਆਉਂਦੇ ਨੇ, ਬਾਕੀ ਤੇ ਪਿਆਰੋ ਸੁੱਖਾਂ ਦੇ ਸਾਧਨਾਂ ਨਾਲ ਜੁੜੇ ਹਨ। ਰੱਬਾ ਆਹ ਚੀਜ਼ ਦੇਂਗਾ ਤੇ ਤੂੰ ਹੈ, ਜੇ ਦਿੱਤੀ ਨਾ ਤੇ ਰੱਬ ਹੀ ਨਹੀਂ ਹੈ, ਕੋਈ ਪਰਮਾਤਮਾ ਨਹੀਂ ਹੈ। ਜਿਹਨੇ ਜਨਮ ਦਿੱਤਾ ਉਹ ਹੈ ਹੀ ਨਹੀਂ, ਜਿਹਨੇ ਇੰਨਾ ਕੁਝ ਦਿੱਤਾ ਉਹ ਹੈ ਹੀ ਨਹੀਂ, ਉਹਨੂੰ ਮੰਨਦੇ ਹੀ ਨਹੀਂ ਫਿਰ। ਸੋ ਦੁਖੀ ਸਾਰੇ ਆ, ਸਾਰਿਆਂ ਕੋਲ ਦੁੱਖ ਹੈ। ਇਹ ਨਾ ਸੋਚਿਓ। ਮਹਾਰਾਜ ਕਹਿਣ ਲੱਗੇ ਤੁਹਾਡੇ ਜ਼ਿੰਦਗੀ ਦਾ ਤਜਰਬਾ ਹੋਵੇਗਾ ਜੀ, ਸੁਣਿਓ। ਬਾਣੀ ਵੀ ਗਵਾਹੀ ਭਰਦੀ ਹੈ ਇਸ ਗੱਲ ਦੀ। ਇੱਕ ਬੰਦੇ ਕੋਲ ਬਹਿ ਜਾਓ, ਆਪਣਾ ਇੱਕ ਦੁੱਖ ਖੋਲੋ, ਤੁਸੀਂ ਇੱਕ ਖੋਲੋਗੇ ਅਗਲਾ ਦਸ ਖੋਲ ਕੇ ਰੱਖ ਦੇਵੇਗਾ ਵੀ ਮੈਂ ਭਾਈ ਤੇਰੇ ਤੋਂ ਵੀ ਜ਼ਿਆਦਾ ਦੁਖੀ ਹਾਂ। ਕਹਿੰਦਾ ਤੈਨੂੰ ਇੱਕ ਦੁੱਖ, ਅੱਜ ਦੀਆਂ ਬੀਬੀਆਂ ਕਰਦੀ ਨਾ ਮੇਰੀ ਨੂੰਹ ਇਦਾਂ ਦੀ, ਉਹ ਕਹਿੰਦੀ ਤੂੰ ਆਪਣੀ ਦੀ ਛੱਡ ਮੇਰੀ ਦੀ ਸੁਣ, ਤੇਰੀ 'ਚ ਇੱਕ ਔਗਣ ਮੇਰੀ 'ਚ ਪੰਜਾਹ ਔਗਣ। ਦੁਖੀ ਸਾਰੇ ਹਨ। ਮਹਾਰਾਜ ਨੇ ਬਾਣੀ 'ਚ ਕਿਹਾ ਨਾ, ਮਨ ਪਰਦੇਸੀ ਜੇ ਥੀਐ ਸਭ ਦੇਸ ਪਰਾਇਆ, ਕਿਸ ਪੈ ਖੋਲੋਂ ਗੰਠੜੀ ਦੁਖੀ ਭਰ ਆਇਆ। ਤੂੰ ਗੰਢ ਇੱਕ ਤੇ ਖੋਲ, ਇੱਕ ਪੰਡੜ ਇੱਕ ਗਠੜੀ ਦੀ, ਅਗਲਾ ਪੰਡਾਂ ਖੋਲ ਕੇ ਰੱਖ ਦੇਗਾ, ਭਾਈ ਮੈਂ ਤੇਰੇ ਤੋਂ ਵੀ ਜ਼ਿਆਦਾ ਦੁਖੀ, ਮੈਂ ਤੇਰੇ ਤੋਂ ਵੀ ਦੁਖੀ ਹਾਂ। ਸੋ ਬਾਲੀ ਰੋਵੈ ਨਾਹੇ ਪਧਾਰ, ਨਾਨਕ ਦੁਖੀਆ ਸਭ ਸੰਸਾਰ। ਅਗਲੀ ਤੁਕ ਹੈ ਜੀ, ਮੰਨੇ ਨਾਉ ਸੋਈ ਜਿਣ ਜਾਏ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਮੰਨਿਆ ਹਨ, ਨਾਮ ਨਾਲ ਚਿੱਤ ਜੋੜਿਆ, ਕਹਿਣ ਲੱਗੇ ਜੀਵਨ ਦੀ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਂਦੇ ਹਨ। ਜਿਣ ਜਾਏ, ਜਿਣ ਦਾ ਭਾਵ ਜਿੱਤਣਾ। ਔਰੀ ਕਰਮ ਨਾ ਲੇਖੈ ਲਾਏ, ਬਾਕੀ ਜਿੰਨੇ ਕਰਮ ਹਨ ਇੱਥੇ ਹੀ ਰਹਿ ਜਾਣੇ ਹਨ, ਕੋਈ ਲੇਖੇ 'ਚ ਨਹੀਂ ਪੈਣਾ। ਇੱਕ ਰੱਬ ਦਾ ਹੀ ਨਾਂ ਹੈ ਜਿਹੜਾ ਲੇਖੇ ਵਿੱਚ ਜਾਣਾ। ਇਸ ਕਰਕੇ ਭਾਈ ਜਪਿਆ ਕਰੋ ਸਤਿਨਾਮ ਸ੍ਰੀ ਵਾਹਿਗੁਰੂ, ਜਿਹੜੇ ਸੁੱਖਾਂ ਦਾ ਸਾਧਨ ਹੈ। ਬੰਦੇ ਨੂੰ ਰੋਗ ਲੱਗ ਜਾਵੇ, ਰੋਗ ਨਹੀਂ ਜਾਂਦਾ, ਕਦੋਂ ਤੱਕ ਨਹੀਂ ਜਾਂਦਾ। ਬੰਦਾ ਲੱਖਾਂ ਵੈਦ ਡਾਕਟਰ ਇਕੱਠੇ ਕਰ ਲੇ, ਲੱਖਾਂ ਉਹਨਾਂ ਦੇ ਸੰਦ ਇਕੱਠੇ ਕਰ ਲੇ, ਬਾਬਾ ਜੀ ਕਹਿੰਦੇ ਨੇ ਜਦੋਂ ਤੱਕ ਉਹ ਆਪ ਨਹੀਂ ਨਾ ਵਿੱਚ ਆਉਂਦਾ, ਪਰਮਾਤਮਾ ਦਾ ਨਾਮ ਬੰਦਗੀ ਸਿਮਰਨ ਵਾਲਾ ਜਪਣ ਵਾਲੇ ਦੇ ਵਿੱਚ ਆਪ ਨਹੀਂ ਖੜਦਾ, ਉਦੋਂ ਤੱਕ ਕਹਿਣ ਲੱਗੇ ਦੁੱਖ ਵੀ ਨਹੀਂ ਜਾਂਦਾ। ਬਾਣੀ ਪੜ੍ਹਦੇ ਹੋ ਨਾ, ਤੇ ਮਹਾਰਾਜ ਕਹਿੰਦੇ ਨੇ ਵੈਦਾਂ ਸੰਦਾਂ ਸੰਗ ਹੀ ਇਕੱਠਾ ਹੋਇਆ। ਵੈਦ ਆਪਣੇ ਸੰਦ ਲੈ ਕੇ ਇਕੱਠੇ ਹੋਏ, ਪਰ ਔਖਦ ਆਏ ਰਾਸ ਵਿੱਚ ਆਪ ਖਲੋਇਆ। ਜਦੋਂ ਤੱਕ ਆਪ ਨਹੀਂ ਖੜਦਾ ਵਿੱਚ, ਉਦੋਂ ਤੱਕ ਰੋਗ ਨਹੀਂ ਜਾਂਦਾ। ਮਹਾਰਾਜ ਕਹਿੰਦਾ ਅਨਿਕ ਉਪਾਵੀ ਰੋਗ ਨਾ ਜਾਏ, ਅਨੇਕਾਂ ਉਪਾਵਾਂ ਨਾਲ ਰੋਗ ਨਾ ਮਿਟਦਾ। ਕਿਉਂ ਮਿਟਦਾ ਹੈ ਰੋਗ? ਰੋਗ ਮਿਟੈ ਹਰ ਅਵਖਦ ਲਾਏ। ਹਰੀ ਦੇ ਨਾਮ ਤੋਂ ਬਿਨਾਂ ਕਦੇ ਰੋਗ ਨਹੀਂ ਮਿਟਦਾ, ਦੁੱਖ ਨਹੀਂ ਮਿਟਦਾ। ਵਾਹਿਗੁਰੂ ਕਿਰਪਾ ਕਰਨ ਸਾਨੂੰ ਸੋਝੀ ਪਵੇ। ਇਕੱਲੇ ਦੁਖੀ ਨਹੀਂ ਜੀ, ਸਾਰਾ ਸੰਸਾਰ ਹੀ ਦੁਖੀ ਹੈ। ਬਸ ਇਹ ਗੱਲ ਦੀ ਸੰਤੁਸ਼ਟੀ ਰੱਖੋ ਵੀ ਮੇਰੇ ਦੁੱਖਾਂ ਦਾ ਮੈਨੂੰ ਪਤਾ ਤੇ ਹੈ ਨਾ, ਦੂਜੇ ਮੇਰੇ ਤੋਂ ਵੀ ਜ਼ਿਆਦਾ ਦੁਖੀ ਬੈਠੇ ਹਨ। ਸੋ ਦੁਖੀ ਤੋਂ ਦੁਖੀ ਦੁਨੀਆ ਬੈਠੀ ਹੈ। ਇਸ ਕਰਕੇ ਆਪਣੇ ਦੁੱਖ ਦਾ ਨਿਵਾਰਨ ਇੱਕੋ ਹੀ ਹੈ, ਬਾਣੀ ਪੜ੍ਹੋ, ਸਿਮਰਨ ਕਰੋ, ਭਜਨ ਬੰਦਗੀ ਕਰੋ, ਵਾਹਿਗੁਰੂ ਅਕਾਲ ਪੁਰਖ ਨੂੰ ਮੰਨੋ। ਪਿਆਰੋ, ਉਹੀ ਦੁੱਖ, ਉਹੀ ਦਾਤੇ ਦੁੱਖ ਕਾਟਣ ਹਾਰ, ਉਹੀ ਦੁੱਖ ਕੱਟਣ ਵਾਲਾ ਹੈ। ਇਹਨਾਂ ਬਚਨਾਂ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।